ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪੰਡੋਰੀ ਪੰਡੋਰੀ ਸਿੱਧਵਾਂ ਦੇ ਮੇਰੇ ਸਾਰੇ ਹੀ ਭੈਣ ਭਰਾ, ਸਰਪੰਚ ਸਾਹਿਬਾਨ ਤੇ ਸਾਰੇ ਹੀ ਮੋਹਤਬਰ, ਅੱਜ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਨੌਜਵਾਨ ਖਲੋਤੇ ਨੇ ਬਹੁਤ ਵੱਡੀ ਗਿਣਤੀ 'ਚ। ਤੁਹਾਡਾ ਕੋਟਨ ਕੋਟ ਧੰਨਵਾਦ, ਜਿੰਨਾ ਮਾਣ ਸਤਿਕਾਰ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਜਿਹਨਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਤੇ ਸਮੁੱਚੀ ਲੀਡਰਸ਼ਿਪ, ਤੁਹਾਡਾ ਸਾਰਿਆਂ ਦਾ ਵੀਰੋ ਦੇਣ ਨਹੀਂ ਦੇ ਸਕਦੇ ਜਿੰਨਾ ਤੁਸੀਂ ਅੱਜ ਤੱਕ ਸਾਡਾ ਮਾਣ ਰੱਖਿਆ। ਮੈਨੂੰ ਮਾਣ ਹੈ ਇਹਨਾਂ ਪਿੰਡਾਂ ਤੇ, ਇਹਨਾਂ ਪੰਡੋਰੀਆਂ ਤੇ, ਕਿ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਕਰਾਈ ਹੈ ਇਹਨਾਂ ਪੰਡੋਰੀਆਂ ਜੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਸੋ ਇਸ ਕਰਕੇ ਹੁਣ ਆਪਾਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ ਦੇ ਬੋਲ ਸੁਣਨੇ ਨੇ ਔਰ ਇੱਕੋ ਬੇਨਤੀ ਕਰਦਾ ਕਿ ਐਡੀ ਵੱਡੀ ਲੀਡ ਕਰਾ ਦਿਓ ਕਿ ਅੱਜ ਇਸ ਚੀਜ਼ ਦਾ ਮੁੱਲ ਪੈ ਜੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਆਏ ਆ ਔਰ ਉਹਨਾਂ ਦੇ ਵਿਚਾਰ ਸੁਣਨੇ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਡੋਰੀ ਸਿੱਧਵਾਂ ਨਗਰ ਦੇ ਸਾਰੇ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਕਬੀਲਦਾਰੀ ਦੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਇਸ ਰੋਡ ਸ਼ੋਅ ਦੇ ਵਿੱਚ ਸਾਰਿਆਂ ਦਾ ਸਵਾਗਤ ਕਰਨ ਲਈ ਪਹੁੰਚੇ ਹੋ। ਬੜਾ ਮਾਣ ਸਤਿਕਾਰ ਪਿੰਡ ਦੇ ਸਰਪੰਚ ਸਾਹਿਬ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰਿਆਂ ਮੋਹਤਬਰ ਸੱਜਣਾਂ ਵੱਲੋਂ ਕੀਤਾ ਗਿਆ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਇਹ ਪੰਜ ਪੰਡੋਰੀਆਂ ਜਿਹੜੀਆਂ ਇਹ ਪਹਿਲੇ ਦਿਨੋਂ ਹੀ ਇਹ ਸਾਥ ਦਿੰਦੀਆਂ ਆਈਆਂ ਸਾਰੇ ਪਿੰਡ, ਤੇ ਇਸ ਵਾਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਤਰੱਕੀ ਵਾਲੀ ਜਿਹੜੀ ਗੱਡੀ ਹੈ ਉਹਦੀ ਸਪੀਡ ਇਸੇ ਤਰ੍ਹਾਂ ਜਾਰੀ ਰਹੂਗੀ। ਆ ਜਿਹੜੀਆਂ ਸੜਕਾਂ ਨੇ, ਇਹਨਾਂ ਦਾ ਪੈਸਾ ਜਾਰੀ ਹੋ ਚੁੱਕਿਆ ਹੈ। ਸੜਕਾਂ ਚੌੜੀਆਂ ਵੀ ਹੋਣਗੀਆਂ, ਸੜਕਾਂ ਬਣਨਗੀਆਂ ਵੀ, ਗਰਾਊਂਡ ਵੀ ਬਣਨਗੇ। ਬੱਚੇ ਫੁੱਟਬਾਲ ਖੇਡਦੇ ਆ ਇੱਥੇ। ਆ ਨਾਲ ਦੇ ਪਿੰਡ ਚੋਂ ਆਏ ਆ, ਤਾਂ ਜਿਹੜੀ ਪੰਡੋਰੀ ਨਾਲ ਦੇ ਪਿੰਡ ਹੈ, ਉੱਥੇ ਫੁੱਟਬਾਲ ਦਾ ਗਰਾਊਂਡ ਹੈ ਤੇ ਉਹ ਜਿਹੜੀ ਸੂਏ ਤੋਂ ਸੜਕ ਜਾਂਦੀ ਹੈ ਸਿੱਧੀ ਅੰਮ੍ਰਿਤਸਰ ਵਾਲੀ ਸੜਕ ਨੂੰ ਟੱਚ ਕਰੂਗੀ। ਸਾਰਿਆਂ ਦੇ ਪੈਸੇ ਪਾ ਦਿੱਤੇ ਗਏ ਨੇ।
ਤੇ ਪੂਰੇ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਗਰਾਊਂਡ ਬਣਨੇ ਆ। ਇੱਕ ਸੌ ਤਿੰਨ ਪਿੰਡ ਹੈ Tarntarn ਵਿਧਾਨ ਸਭਾ ਦੇ, ਜਿਹ ਚੋਂ ਛੱਬੀ ਪਿੰਡ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ 'ਚ ਪੂਰੇ ਮਾਡਰਨ ਵਧੀਆ ਗਰਾਊਂਡ ਬਣਨਗੇ। ਹਰ ਤਿੰਨ ਤਿੰਨ ਚਾਰ ਚਾਰ ਪਿੰਡਾਂ ਦਾ ਇੱਕ ਗਰਾਊਂਡ ਹੋਊਗਾ, ਤਾਂ ਕਿ ਸਾਡੇ ਬੱਚੇ ਜਿਹੜੇ ਖੇਡਾਂ ਵੱਲ ਜਾਣ, ਬੁਰੀ ਸੰਗਤ ਤੋਂ ਬਚਣ, ਇੱਧਰ ਉੱਧਰ ਉਹਨਾਂ ਦਾ ਮਾੜੀ ਸੰਗਤ ਵੱਲ ਕੋਈ ਧਿਆਨ ਨਾ ਜਾਵੇ।
Fifth class.
ਹੈ ਨਾ, ਬਾਤ ਸਿੱਖ ਲਿਆ ਸਾਰੀ ਉਮਰ। ਇਹਨਾਂ ਇਹਨਾਂ ਬੱਚਿਆਂ 'ਚ ਕੋਈ ਕਮੀ ਨਹੀਂ, ਪ੍ਰਮਾਤਮਾ ਕਿਸੇ ਨੂੰ ਕੋਈ ਘੱਟ ਜਾਂ ਕੋਈ ਦਿਮਾਗ ਛੋਟਾ ਵੱਡਾ ਲਾ ਕੇ ਨਹੀਂ ਭੇਜਦਾ, ਸਾਰੇ ਇੱਕੋ ਹੀ ਹੁੰਦੇ ਨੇ। ਪਰ ਗਾਹਾਂ ਇੱਥੇ ਅਧਿਆਪਕ ਚੰਗੇ ਮਿਲ ਜਾਣ, ਸਕੂਲ ਵਧੀਆ ਮਿਲ ਜਾਣ, ਉਹੀ ਬੱਚੇ ਟੌਪ ਕਰ ਜਾਂਦੇ ਨੇ। ਨਹੀਂ ਮਿਲਣਗੇ, ਉਹੀ ਬੱਚੇ ਇੱਥੇ ਰੁਲ ਜਾਂਦੇ ਨੇ, ਆਰਥਿਕ ਗਰੀਬੀਆਂ 'ਚ ਰਹਿ ਜਾਂਦੇ ਆ। ਮਿਲ ਜਾਂਦੇ, ਮਿਲ ਜਾਂਦੇ। ਸੋ ਵੀਰੋ, ਆਓ ਇਕੱਠੇ ਹੋ ਕੇ ਗਿਆਰਾਂ ਤਰੀਕ ਨੂੰ ਤੀਜੇ ਨੰਬਰ ਦਾ ਬਟਨ ਹੈ, ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਦਾ ਬਟਨ ਦੱਬ ਕੇ ਇਹ ਤਰੱਕੀ ਵਾਲੀ ਜਿਹੜੀ ਆਪਾਂ ਨੇ ਗੱਡੀ ਤੋਰੀ ਹੈ, ਇਹਦੀ ਸਪੀਡ ਨੂੰ ਹੋਰ ਵਧਾਈਏ। Tarntarn ਇਲਾਕੇ ਤੇ ਬੜਾ ਮਾਣ ਹੈ। ਇਸ ਤੋਂ ਪਹਿਲਾਂ ਇਸ ਇਲਾਕੇ ਨੇ ਬੜੀਆਂ ਹਨੇਰੀਆਂ, ਬੜੇ ਝੱਖੜ ਝੱਲੇ ਨੇ, ਬੜੇ ਪਰਚੇ ਪਏ ਨੇ ਨਜਾਇਜ਼, ਬੜੀਆਂ ਜ਼ਿਆਦਤੀਆਂ ਝੱਲੀਆਂ ਨੇ। ਉਹ ਮੈਂ ਫੇਰ ਫਿਰਦੇ ਆ, ਉਹ ਉਹ ਅਕਾਲੀ ਦਲ ਕਾਂਗਰਸ ਧੱਕੇ ਕਰਨ ਵਾਲੇ ਫੇਰ ਫਿਰਦੇ ਆ ਇੱਥੇ। ਉਹ ਹੁਣ ਕਹਿੰਦੇ ਖੇਤਰੀ ਪਾਰਟੀ ਹੈ, ਸਾਨੂੰ ਜਿਤਾਓ। ਮੈਂ ਖੇਤਰੀ ਨੂੰ ਤਾਂ ਸਾਰਾ ਪਤਾ ਹੁੰਦਾ, ਸਮੋਸੇ ਦੀ ਰੇਹੜੀ ਕੌਣ ਲਾਉਂਦਾ ਹੈ, ਸ਼ੱਕਰਕੰਦੀਆਂ ਕੌਣ ਵੇਚਦਾ, ਉਹ ਹਿੱਸਾ ਪਾ ਲੈਂਦੇ ਵਿੱਚ। ਤੂੰ ਖੇਤਰੀਆਂ ਦੇ ਪੱਟੇ ਹੋਏ ਅਜੇ ਤੱਕ ਰਾਸ ਨਹੀਂ ਆਏ ਜੀ। ਬੇਅਦਬੀਆਂ ਇਹਨਾਂ ਨੇ ਕਰਾਈਆਂ ਗੁਰੂ ਸਾਹਿਬ ਦੀਆਂ, ਫਿਰ ਜਾ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਹਾਂ ਕਰਕੇ ਬਾਅਦ ਚ ਮੁੱਕਰ ਗਏ, ਕਹਿੰਦੇ ਮੈਂ ਤਾਂ ਨਹੀਂ ਕਿਹਾ ਸੀ। ਕਮਾਲ ਹੈ ਯਾਰ, ਧਰਮ ਨੂੰ ਮੁੱਠੀ 'ਚ ਰੱਖਿਆ ਐਂ, ਧਰਮ ਨੂੰ ਤੁਸੀਂ ਮੁੱਠੀ 'ਚ ਖੇਡਦੇ ਹੋ ਸਾਡੇ ਨਾਲ ਤੁਸੀਂ। ਉਹ ਦੂਜੀ ਕਾਂਗਰਸ ਵਾਲੇ ਨੇ, ਉਹ ਹੂੰ ਖੂਨੋਂ ਖੂਨ ਨੇ, ਉਹ ਟੈਂਕਾਂ ਵਾਲੇ ਨੇ, ਉਹ ਗੋਲੇ ਚਲਾਉਣ ਵਾਲੇ ਨੇ ਸਾਡੇ ਧਾਰਮਿਕ ਸਥਾਨਾਂ ਤੇ, ਮੁਕੱਦਸ ਸਥਾਨਾਂ ਤੇ। ਸੋ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਵੀਰੋ, ਕਿਉਂਕਿ ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਹੈ। ਇਹਨਾਂ ਨੇ ਗੁਨਾਹ ਕੀਤੇ ਆ।
ਸੋ ਇਹ ਕਿਸੇ ਵੀ ਹਾਲਤ 'ਚ ਅੱਗੇ ਨਹੀਂ ਆਉਣੇ ਚਾਹੀਦੇ, ਨਹੀਂ ਤਾਂ ਆਪਦੇ ਪਰਿਵਾਰ ਨੂੰ ਹੀ ਪਾਲਦੇ ਆ ਇਹ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਹੀ ਨਿਬੜ ਜਾਂਦਾ ਕੰਮ ਇਹਨਾਂ ਦਾ। ਹੋਰ ਕਿਤੇ ਦੇਖਦੇ ਹੀ ਨਹੀਂ ਇੱਧਰ ਉੱਧਰ, ਸਾਰਾ ਕੁਝ ਆਪਦੇ ਘਰੇ। ਆਪਾਂ ਤੱਕੜੀ ਸਮਝਦੇ ਰਹੇ ਬਾਬੇ ਨਾਨਕ ਦੀ ਜਿਹੜੀ ਤੇਰਾ ਤੇਰਾ ਤੋਲਦੀ ਸੀ, ਇਹਨਾਂ ਦੀ ਤੱਕੜੀ ਜਿਹੜੀ ਆ ਉਹ ਤਾਂ ਚਿੱਟਾ ਤੋਲਦੀ ਹੈ। ਇਹਨਾਂ ਦੀ ਤੱਕੜੀ ਤਾਂ ਮੇਰਾ ਮੇਰਾ ਤੋਲਦੀ ਹੈ, ਸਾਰਾ ਕੁਝ ਮੇਰਾ, ਸਾਰਾ ਕੁਝ ਹੀ ਮੇਰਾ। ਇਸ ਕਰਕੇ ਇਹਨਾਂ ਨੂੰ ਮੂੰਹ ਨਾ ਲਾਇਓ। ਆਹਾਂ ਊਂ ਹੈ ਰੈਲੀ ਨੂੰ ਕਰਨ ਆਉਣਗੇ, ਆ ਜਿਓ ਰੈਲੀ ਆ ਜਾ ਕਰੋ ਇਹਨਾਂ ਦੀ ਚ, ਸੁਣ ਲਿਆ ਕਰੋ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਖੁਸ਼ਫਹਿਮੀ ਜੀ ਬਣੀ ਰਹੇ ਵੀ ਸਾਨੂੰ ਵੀ ਲੋਕ ਸੁਣਨ ਆਉਂਦੇ ਆ। ਪਰ ਗਿਆਰਾਂ ਤਰੀਕ ਨੂੰ ਆਪਦਾ ਘੋਗਾ ਚਿੱਤ ਕਰ ਦਿਓ, ਤੁਹਾਨੂੰ ਪਤਾ ਹੀ ਹੈ ਨਾ। ਸੋ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਤੁਹਾਨੂੰ ਇਹ, ਕਹਿੰਦੇ ਵੀ ਦੋ ਕੁ ਰਾਤਾਂ ਪਹਿਲਾਂ ਵੰਡਣੇ ਸ਼ੁਰੂ ਕਰਾਂਗੇ। ਪੈਸੇ ਬਹੁਤ ਇਹਨਾਂ ਕੋਲ ਲੁੱਟੇ ਹੋਏ, ਤੁਹਾਡੇ ਹੀ ਮਾਲ ਹੈ, ਤੁਹਾਡੇ ਹੀ ਪੈਸੇ ਨੇ ਲੁੱਟੇ ਹੋਏ। ਜੇ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਬੇਨਤੀ ਹੈ ਪੰਡੋਰੀ ਵਾਲਿਓ, ਜਵਾਬ ਨਾ ਦਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ ਉਹ ਘਰੇ ਜੀ। ਦੀਵਾਲੀ ਵਾਲੇ ਦਿਨ ਦਰਵਾਜ਼ੇ, ਲਓ ਬਾਬੇ ਨੇ ਤਾਂ ਫੜ ਲਿਆ ਪੰਜ ਸੌ ਦਾ ਨੋਟ। ਦੀਵਾਲੀ ਵਾਲੇ ਦਿਨ ਦਰਵਾਜ਼ੇ ਖੁੱਲੇ ਰੱਖਦੇ ਆਪਾਂ ਵੀ ਲక్ష్ਮੀ ਆ ਜੇ। ਇਸ ਕਰਕੇ ਜੇ ਆਉਂਦੇ ਨੇ ਬਸ ਐਂ ਕਹਿ ਦਿਓ ਵੀ ਹਾਂ। ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਤੀਜੇ ਨੰਬਰ ਦਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਸਮਝ ਗਏ? ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਕਰਦਾ। ਬੜਾ ਸਮਝਦਾਰ ਇਲਾਕਾ ਹੈ ਬਈ। ਫਿਰ ਤੁਹਾਡੇ ਕੋਲੋਂ ਮੈਂ ਸਮਝਾਂ ਵੀ ਦੋਨੇ ਹੱਥ ਉੱਪਰ ਚੱਕ ਕੇ ਬੋਲੇ ਸੋ ਨਿਹਾਲ, ਇਨਕਲਾਬ।